ਸਤਿ ਸ਼੍ਰੀ ਅਕਾਲ ਜੀ। ਅੱਜ ਦੀ ਵੀਡੀਓ 'ਚ ਗੱਲ ਕਰਾਂਗੇ ਮੂੰਗੀ ਦੀ ਕਾਸ਼ਤ ਬਾਰੇ। ਜਿਹੜੇ ਕਿਸਾਨ ਵੀਰ ਕਣਕ ਤੇ ਝੋਨੇ ਦੇ ਦਰਮਿਆਨ ਤੀਜੀ ਫਸਲ ਲੈਣਾ ਚਾਹੁੰਦੇ ਨੇ, ਉਹ ਮੂੰਗੀ ਦੀ ਕਾਸ਼ਤ ਕਰ ਸਕਦੇ ਨੇ। ਇਹ ਸੱਠ ਤੋਂ ਪੈਂਹਠ ਦਿਨਾਂ ਦੀ ਫਸਲ ਹੈ ਜੀ। ਸਭ ਤੋਂ ਪਹਿਲਾਂ ਗੱਲ ਕਰ ਲਈਏ ਇਹਦੇ ਬੀਜਾਂ ਦੀ, ਤਾਂ ਬੀਜਾਂ ਵਿੱਚ ਪਹਿਲੇ ਨੰਬਰ ਤੇ ਹੈ ਜੀ ਸਟਾਰ ਚਾਰ ਸੌ ਚੁਤਾਲੀ। ਇਹ ਸੱਤਰ ਤੋਂ ਪਝੱਤਰ ਦਿਨਾਂ ਦੀ ਫਸਲ ਹੈ। ਉਸ ਤੋਂ ਬਾਅਦ ਹੈ ਜੀ ਐਮ ਐਚ ਚਾਰ ਸੌ ਇੱਕੀ, ਇਹ ਘੱਟ ਸਮੇਂ ਵਾਲੀ ਸੱਠ ਤੋਂ ਪੈਂਹਠ ਦਿਨਾਂ ਵਾਲੀ ਮੂੰਗੀ ਹੈ। ਤੀਜੇ ਨੰਬਰ ਤੇ ਹੈ ਜੀ ਬੰਸੀ ਗੋਲਡ, ਇਹ ਵੀ ਸੱਠ ਤੋਂ ਪੈਂਹਠ ਦਿਨ ਹੀ ਲੈਂਦੀ ਹੈ। ਉਸ ਤੋਂ ਬਾਅਦ ਗੱਲ ਕਰ ਲਈਏ ਖੇਤ ਦੀ ਚੋਣ ਬਾਰੇ, ਤਾਂ ਖੇਤ ਅਸੀਂ ਅਜਿਹਾ ਚੁਣਨਾ ਹੈ ਜਿਹਦਾ ਚੰਗਾ ਜਲ ਨਿਕਾਸ ਹੋਵੇ। ਭਾਵੇਂ ਜ਼ਮੀਨ ਹਲਕੀ ਤੋਂ ਹਲਕੀ ਹੋਵੇ, ਉੱਥੇ ਵੀ ਮੂੰਗੀ ਹੋ ਜਾਂਦੀ ਹੈ। ਪਾਣੀ ਦੀ ਇਹਨੂੰ ਕੋਈ ਜ਼ਿਆਦਾ ਜ਼ਰੂਰਤ ਨਹੀਂ ਹੁੰਦੀ, ਦੋ ਤੋਂ ਤਿੰਨ ਪਾਣੀ ਹੀ ਇਹ ਲੈਂਦੀ ਹੈ। ਮੱਕੀ ਦੇ ਮੁਕਾਬਲੇ ਇਹ ਬਹੁਤ ਚੰਗਾ ਬਦਲ ਹੈ ਜੀ। ਜੇਕਰ ਅਸੀਂ ਦੇਖਿਆ ਜਾਵੇ ਤਾਂ ਸਾਡੀ ਚਰੀ ਵੀ ਕਈ ਪਾਣੀ ਲੈ ਜਾਂਦੀ ਹੈ, ਉਸ ਤੋਂ ਵੀ ਮੂੰਗੀ ਚੰਗੀ ਹੈ। ਫਿਰ ਗੱਲ ਕਰ ਲਈਏ ਖਾਦਾਂ ਦੀ, ਤਾਂ ਇਹਨੂੰ ਬਿਜਾਈ ਦੇ ਸਮੇਂ ਵੀਹ ਕਿੱਲੋ ਡਾਇਆ ਦੇ ਸਕਦੇ ਹਾਂ ਜਾਂ ਪੰਜਾਹ ਕਿੱਲੋ ਸੁਪਰ ਪਾ ਸਕਦੇ ਹਾਂ। ਦੂਜੇ ਪਾਣੀ ਤੇ ਜਾਂ ਤੀਹ ਦਿਨਾਂ ਤੇ ਇਹਨੂੰ ਅੱਧਾ ਥੈਲਾ ਯੂਰੀਆ ਵੀ ਦੇ ਸਕਦੇ ਹਾਂ। ਗੱਲ ਕਰ ਲਈਏ ਬਿਜਾਈ ਦੇ ਢੰਗ ਦੀ, ਤਾਂ ਇਹਨੂੰ ਅਸੀਂ ਤਿੰਨ ਤਰੀਕਿਆਂ ਨਾਲ ਬੀਜ ਸਕਦੇ ਹਾਂ। ਇੱਕ ਤਾਂ ਸੁੱਕੇ ਵਿੱਚ ਬੀਜ ਦਿਓ ਅਤੇ ਪਿੱਛੋਂ ਪਾਣੀ ਲਾ ਦਿਓ। ਦੂਜਾ ਹੈ ਜੀ ਬੱਤਰ ਆਈ ਤੋਂ ਚਾਹੇ ਛਿੱਟੇ ਨਾਲ ਬੀਜੋ, ਚਾਹੇ ਜ਼ੀਰੋ ਡਰਿਲ ਨਾਲ। ਇੱਕ ਤਰੀਕਾ ਹੈ ਇਹਨੂੰ ਮੱਕੀ ਵਾਲੀ ਮਸ਼ੀਨ, ਨਮੈਟਿਕ ਪਲਾਂਟਰ ਹੈ ਜਿਹੜਾ, ਉਹਦੇ ਨਾਲ ਵੀ ਅਸੀਂ ਬੀਜ ਸਕਦੇ ਹਾਂ। ਉਹਦੇ ਨਾਲ ਬੀਜਣ ਦਾ ਇੱਕ ਫਾਇਦਾ ਇਹ ਹੈ ਕਿ ਪਾਣੀ ਘੱਟ ਲੱਗਦਾ ਹੈ। ਜੇਕਰ ਅਸੀਂ ਉੱਦਾਂ ਰੌਣੀ ਕਰਦੇ ਹਾਂ ਤਾਂ ਜਿੱਥੇ ਉਹ ਮੋਟਰ ਦੋ ਕਿਆਰੇ ਭਰਦੀ ਹੈ, ਉੱਥੇ ਇਹ ਦੋ ਕਿੱਲੇ ਭਰ ਜਾਂਦੇ ਨੇ ਜਿਹੜੇ ਪਲਾਂਟਰ ਨਾਲ ਬੀਜੇ ਹੁੰਦੇ ਨੇ। ਗੱਲ ਕਰ ਲਈਏ ਇਹਨੂੰ ਪਹਿਲੇ ਪਾਣੀ ਦੀ, ਤਾਂ ਪਹਿਲਾ ਪਾਣੀ ਇਹਨੂੰ ਬਿਜਾਈ ਤੋਂ ਤੁਰੰਤ ਬਾਅਦ ਦੇ ਦਿਓ, ਜੇਕਰ ਅਸੀਂ ਪਲਾਂਟਰ ਨਾਲ ਜਾਂ ਸੁੱਕੇ ਵਿੱਚ ਬਿਜਾਈ ਕਰ ਰਹੇ ਹਾਂ। ਜੇਕਰ ਅਸੀਂ ਬੱਤਰ 'ਚ ਬਿਜਾਈ ਕੀਤੀ ਹੈ ਤਾਂ ਇਹਨੂੰ ਪੱਚੀ ਤੋਂ ਤੀਹ ਦਿਨਾਂ 'ਤੇ ਪਹਿਲਾ ਪਾਣੀ ਲਗਾਇਆ ਜਾਵੇ। ਹੁਣ ਗੱਲ ਕਰਦੇ ਹਾਂ ਜੀ ਇਹਦੇ ਵਿੱਚ ਆਉਣ ਵਾਲੀ ਦਿੱਕਤਾਂ ਦੀ, ਕੀਟਾਂ ਦੇ ਹਮਲੇ ਦੀ ਅਤੇ ਹੋਰ ਜੋ ਇਹਨੂੰ ਬਿਮਾਰੀਆਂ ਲੱਗਦੀਆਂ ਨੇ। ਜਿਵੇਂ ਕਿ ਮੂੰਗੀ ਰੁੱਖੇ ਮੌਸਮ ਵਿੱਚ ਹੁੰਦੀ ਹੈ, ਕਿਤੇ ਹੋਰ ਹਰੇਵਾਹੀ ਨਹੀਂ ਹੁੰਦੀ, ਤਾਂ ਜਿੰਨੇ ਵੀ ਕੀਟ ਨੇ, ਪਤੰਗੇ ਨੇ, ਇਹਨਾਂ ਦਾ ਹਮਲਾ ਇਹਦੇ 'ਤੇ ਬਹੁਤ ਜ਼ਿਆਦਾ ਹੁੰਦਾ ਹੈ। ਪਹਿਲਾ ਸਪਰੇਅ ਅਸੀਂ ਅੱਠ ਤੋਂ ਦਸ ਦਿਨਾਂ ਦੀ ਮੂੰਗੀ 'ਤੇ ਕਰ ਦੇਣਾ ਹੈ। ਸੁੰਡੀ 'ਤੇ ਦੇਖਣਾ ਹੈ ਕਿ ਚਿੱਟੀ ਮੱਖੀ ਜਾਂ ਕੋਈ ਭੂਰੀ ਜੂੰ ਵਗੈਰਾ ਤਾਂ ਨਹੀਂ।
ਇਹਦੇ ਲਈ ਅਸੀਂ ਦਵਾਈ ਜੇਕਰ ਸੁੰਡੀ ਲਈ ਕਰਨੀ ਹੈ ਤਾਂ ਕੋਰਾਜਨ ਜਾਂ ਐਮਾਮੈਕਟਿਨ ਕਰ ਸਕਦੇ ਹਾਂ। ਜੇ ਤੇਲੇ ਚੇਪੇ ਲਈ, ਰਸ ਚੂਸਕ ਕੀਟਾਂ ਲਈ ਕਰਨਾ, ਥਾਇਆਮਥੋਕਸਮ ਕਰ ਸਕਦੇ ਹਾਂ। ਇਸ ਤੋਂ ਇਲਾਵਾ ਜੇਕਰ ਅਸੀਂ ਦੋਨਾਂ ਰੋਗਾਂ ਦੀ ਇੱਕੋ ਦਵਾਈ ਕਰ ਸਕਦੇ ਹਾਂ ਤਾਂ ਪ੍ਰੀਫੋਨਾਫੋਸ ਜਾਂ ਫਿਰ ਬਾਈਫੈਂਥਰੀਨ ਪਾ ਸਕਦੇ ਹਾਂ। ਡੋਜ਼ ਆਮ ਫਸਲਾਂ ਜਿੰਨੀ ਹੀ ਰੱਖਣੀ ਹੈ ਅਤੇ ਚੰਗਾ ਪਾਣੀ ਲਗਾਇਆ ਜਾਵੇ। ਉਸ ਤੋਂ ਬਾਅਦ ਗੱਲ ਕਰ ਲਈਏ ਜੀ ਇਹਦੇ ਵਿੱਚ ਆਉਣ ਵਾਲੇ ਪੀਲੇ ਪੱਤਿਆਂ ਦੇ ਰੋਗ ਦੀ ਜਾਂ ਬੂਟਾ ਗਲਣ ਦੀ, ਤਾਂ ਉਹਦੇ ਲਈ ਅਸੀਂ ਕੋਈ ਹਲਕਾ ਫੰਗੀਸਾਈਡ ਵੀ ਕਰ ਸਕਦੇ ਹਾਂ ਅਤੇ ਜਾਂ ਫਿਰ ਬਾਰਾਂ ਤਰੇਹਠ ਕਾਰਬਨਡਿਜ਼ਮ ਮੈਨਕੋਜ਼ੈਬ ਵੀ ਕਰ ਸਕਦੇ ਹਾਂ। ਇਹ ਗੱਲ ਧਿਆਨ ਵਿੱਚ ਰੱਖੀ ਜਾਵੇ ਕਿ ਸੁੰਡੀ ਦੇ ਇਹਦੇ 'ਤੇ ਤਿੰਨ ਤੋਂ ਚਾਰ ਸਪਰੇਅ ਹੋਣਗੇ। ਜੇਕਰ ਇੱਕ ਵਾਰ ਤੁਹਾਡੀ ਫਸਲ ਨੂੰ ਸੁੰਡੀ ਦਾ ਅਟੈਕ ਚੰਗੀ ਤਰ੍ਹਾਂ ਪੈ ਗਿਆ ਤਾਂ ਫਿਰ ਇਹ ਕੰਟਰੋਲ ਕਰਨਾ ਤਾਂ ਮੁਸ਼ਕਲ ਹੀ ਹੈ, ਪਰ ਜੇਕਰ ਕੰਟਰੋਲ ਹੋ ਵੀ ਜਾਂਦਾ ਹੈ ਤਾਂ ਸਾਡੀ ਮੂੰਗੀ ਵੀਹ ਦਿਨ ਲੇਟ ਹੋ ਜਾਵੇਗੀ। ਜੇਕਰ ਉਹਨੇ ਸੱਠ ਦਿਨਾਂ 'ਤੇ ਪਕਾ ਲੈਣਾ ਹੈ ਤਾਂ ਉਹ ਅੱਸੀ ਦਿਨਾਂ 'ਤੇ ਚਲੀ ਜਾਵੇਗੀ, ਫਿਰ ਸਾਡਾ ਅੱਗੇ ਜੀਰੀ ਲਾਉਣ ਦਾ ਟਾਈਮ ਟੇਬਲ ਵੀ ਹਿੱਲਦਾ ਹੈ। ਤਾਂ ਇਹ ਦੇਖਿਆ ਜਾਵੇ ਕਿ ਦਸ ਦਿਨਾਂ ਦੇ, ਅੱਠ ਦਿਨਾਂ ਦੇ ਵਕਫੇ 'ਤੇ ਇਹਨੂੰ ਸੁੰਡੀ ਦਾ ਸਪਰੇਅ ਕਰ ਦਿੱਤਾ ਜਾਵੇ। ਜਦੋਂ ਚੰਗਾ ਭੜਸੂਆਂ ਮਾਰ ਜਾਵੇ ਮੂੰਗੀ, ਉਦੋਂ ਉੱਲੀ ਵਾਲੀ ਦਵਾਈ ਵੀ ਵਿੱਚ ਰਲਾਉਣੀ ਸ਼ੁਰੂ ਕਰ ਦਿਓ, ਦੋ ਸਪਰੇਅ ਉੱਲੀ ਦੇ ਵੀ ਕਰ ਦੇਵੋ। ਅਤੇ ਫਿਰ ਗੱਲ ਕਰ ਲਈਏ ਜੀ ਇਹਦੇ ਫਲ ਚੁਕਾਉਣ ਦੀ। ਆਮ ਤੌਰ 'ਤੇ ਦੇਖਿਆ ਜਾਂਦਾ ਹੈ ਕਿ ਕਿਸਾਨ ਵੀਰ ਸੁੰਡੀ, ਤੇਲੇ ਵਗੈਰਾ ਦੀ, ਉੱਲੀ ਵਗੈਰਾ ਦੀ ਚੰਗੀ ਕੇਅਰ ਕਰ ਲੈਂਦੇ ਨੇ, ਪਰ ਮੂੰਗੀ ਫਿਰ ਵੀ ਫਲ ਨਹੀਂ ਚੱਕਦੀ, ਉਹ ਕੱਦ ਕਰ ਜਾਂਦੀ ਹੈ ਦੋ ਢਾਈ ਫੁੱਟ, ਉਹ ਰੇਹ ਹੀ ਬਣਦਾ ਹੈ ਲਾਸਟ ਵਿੱਚ। ਤਾਂ ਇਹਦੇ ਲਈ ਅਸੀਂ ਕੀ ਯਤਨ ਕਰੀਏ ਕਿ ਸਾਨੂੰ ਫਸਲ ਪੱਲੇ ਪਵੇ, ਨਾ ਕਿ ਰੇਹ? ਤਾਂ ਇਹਦੇ ਲਈ ਅਸੀਂ ਪੀ ਜੀ ਆਰ ਦਾ ਯੂਜ਼ ਕਰਨਾ ਨਹੀਂ ਭੁੱਲਣਾ। ਤੀਹ ਤੋਂ ਪੈਂਤੀ ਦਿਨਾਂ 'ਤੇ ਪਹਿਲੀ ਡੋਜ਼ ਜਿਹੜੀ ਹੈ ਪੀ ਜੀ ਆਰ ਦੀ, ਉਹ ਅਸੀਂ ਦੇ ਦੇਣੀ ਹੈ। ਉਸ ਤੋਂ ਬਾਅਦ ਦਸ ਦਿਨਾਂ ਦੇ ਵਕਫੇ 'ਤੇ ਦੂਜੀ ਡੋਜ਼ ਦੇ ਦੇਣੀ ਹੈ। ਇਹ ਫਸਲ ਨੂੰ ਇਹਦੇ ਪਲਾਂਟ ਦੀ ਜੋ ਗਰੋਥ ਹੈ ਉਹਦੇ ਵੱਲੋਂ ਹਟਾ ਕੇ ਇਹਦੇ ਫਲ ਫੁੱਲ ਦੀ ਜੋ ਉਹਦੀ ਕਰੋਪ ਹੈ ਉਹਦੇ ਵੱਲ ਇਹਨੂੰ ਮੋੜਦੀ ਹੈ। ਉਸ ਤੋਂ ਬਾਅਦ ਗੱਲ ਕਰ ਲਈਏ ਜੀ ਇਹਦੇ ਪਕਾਉਣ ਦੀ, ਤਾਂ ਜਦੋਂ ਇਹ ਮੂੰਗੀ ਇਹੋ ਜਿਹੀ ਫਸਲ ਹੈ ਕਿ ਅੱਧੀਆਂ ਫਲੀਆਂ ਪੱਕ ਜਾਂਦੀਆਂ ਨੇ, ਅੱਧੀਆਂ ਹਰੀਆਂ ਹੀ ਰਹਿੰਦੀਆਂ ਨੇ। ਜੇਕਰ ਅਸੀਂ ਇਹਨੂੰ ਸਾਰੀ ਪਕਾਉਣ ਦੀ ਕੋਸ਼ਿਸ਼ ਕਰੀਏ ਤਾਂ ਇੱਦਾਂ ਕਦੇ ਵੀ ਨਹੀਂ ਹੋ ਸਕਦਾ, ਕਿਉਂਕਿ ਇਹ ਹੋਰ ਫਲੀਆਂ ਲੱਗੀਆਂ ਜਾਂਦੀਆਂ ਨੇ ਇਹਨੂੰ। ਲੋਬੀਏ ਵਾਂਗੂ ਇਹਦਾ ਇਹ ਹਿਸਾਬ ਹੈ ਕਿ ਪਹਿਲਾਂ ਵਾਲੀਆਂ ਫਲੀਆਂ ਪੱਕੀ ਜਾਣਗੀਆਂ, ਹੋਰ ਨਵੀਆਂ ਫਲੀਆਂ ਆਈ ਜਾਣਗੀਆਂ। ਤਾਂ ਇਹ ਦੇਖਿਆ ਜਾਵੇ ਕਿ ਜਦੋਂ ਤਕਰੀਬਨ ਦੋ ਹਿੱਸੇ ਮੂੰਗੀ ਪੱਕ ਜਾਵੇ, ਬਰਾਊਨ ਹੋ ਜਾਵੇ, ਇੱਕ ਹਿੱਸਾ ਹਰੀ ਹੋਵੇ, ਤਾਂ ਇਹਦੇ 'ਤੇ ਜਾਂ ਤਾਂ ਇਹਦੀ ਤੜਾਈ ਕਰ ਲਈ ਜਾਵੇ। ਜੇਕਰ ਕੰਬਾਈਨ ਹਾਰਵੈਸਟਰ ਨਾਲ ਵੱਢਣੀ ਹੈ ਤਾਂ ਇਹਦੇ 'ਤੇ ਗ੍ਰਾਮੋਸੋਨ ਵਢਾਈ ਤੋਂ ਤਿੰਨ ਤੋਂ ਚਾਰ ਦਿਨ ਪਹਿਲਾਂ ਕਰ ਲਈ ਜਾਵੇ।
ਇਸ ਤੋਂ ਇਲਾਵਾ ਇਹਦੇ ਵਿੱਚ ਕੋਈ ਹੋਰ ਜੇਕਰ ਦਿੱਕਤ ਤੁਹਾਨੂੰ ਆਉਂਦੀ ਹੈ ਤਾਂ ਤੁਸੀਂ ਕਮੈਂਟ ਕਰ ਸਕਦੇ ਹੋ। ਖੇਤੀ ਸੰਬੰਧੀ ਹੋਰ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਅੱਜ ਦੀ ਵੀਡੀਓ 'ਚ ਇੰਨਾ ਹੀ ਸੀ ਜੀ, ਧੰਨਵਾਦ।